ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel ਤੇ। ਉਮੀਦ ਕਰਦੀ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਬਹੁਤ ਹੀ ਧਿਆਨ ਦੇ ਨਾਲ ਵੇਖਣ ਵਾਲੀ ਵੀਡੀਓ ਏ ਤੇ ਬਹੁਤ ਹੀ ਮੈਂ ਇੱਕ ਜ਼ਰੂਰੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਅਗਰ ਤੁਸੀਂ ਇਹ ਚੀਜ਼ ਨਹੀਂ ਸੁਣੀ ਤਾਂ ਤੁਹਾਡੇ ਬੱਚੇ ਵੀ ਬਿਮਾਰ ਹੋ ਸਕਦੇ ਨੇ, ਕਿਉਂਕਿ ਅੰਬ ਆਪਣੇ ਘਰਾਂ ਦੇ ਵਿੱਚ ਆਮ ਹੀ ਚੱਲਦੇ ਨੇ ਤੇ ਆਪਾਂ ਲੈ ਆਉਂਦੇ ਹਾਂ। ਇਹ ਹੈਗੇ ਨੇ ਚੌਸਾ ਅੰਬ ਹੈ, ਜਿਹੜੇ ਬੱਚੇ ਚੂਪ ਕੇ ਖਾਂਦੇ ਨੇ, ਤੇ ਅਸੀਂ ਵੀ ਲੈ ਕੇ ਆਏ ਸੀ। ਆਪਦੇ ਵੱਲੋਂ ਤਾਂ ਵਧੀਆ ਚੀਜ਼ ਵੇਖ ਕੇ ਲਿਆਈ ਦੀ ਆ। ਉੱਪਰੋਂ ਤਾਂ ਦੇਖੋ ਛਿਲਕਾ ਬਹੁਤ ਹੀ ਵਧੀਆ ਸੀਗਾ ਤੇ ਪਰ ਵਿੱਚੋਂ ਦੇਖੋ ਵੀ ਇਹਦੇ ਵਿੱਚ ਸੁੰਡੀਆਂ ਪਈਆਂ ਹੋਈਆਂ ਵਾ। ਕਈ ਵਾਰ ਆਪਾਂ ਕੀ ਕਰਦੇ ਆ ਵੀ ਬੱਚਿਆਂ ਨੂੰ ਉੱਦਾਂ ਹੀ ਫੜਾ ਦਿੰਦੇ ਆ, ਵੀ ਬੱਚੇ ਕਹਿੰਦੇ ਵੀ ਅਸੀਂ ਤਾਂ ਚੂਪ ਕੇ ਖਾਣੇ ਨੇ ਅੰਬ, ਤੇ ਆ ਬੱਚੇ ਉੱਦਾਂ ਹੀ ਉਹਨਾਂ ਨੂੰ ਪੋਲੇ ਕਰਕੇ ਤੇ ਖਾ ਲੈਂਦੇ ਨੇ। ਤੇ ਹੁਣ ਦੇਖੋ ਜੇ ਉੱਦਾਂ ਹੀ ਬੱਚੇ ਇੱਦਾਂ ਅੰਬਾਂ ਨੂੰ ਖਾ ਲੈਣਗੇ ਤਾਂ ਆ ਜਿਹੜੇ ਸੁੰਡ ਵਗੈਰਾ ਵਾ ਇਹ ਉਹਨਾਂ ਦੇ ਪੇਟ 'ਚ ਜਾਣਗੇ ਤੇ ਇਹ ਗੱਲ ਵੀ ਜ਼ਾਹਰ ਜਿਹੀ ਆ ਵੀ ਉਹ ਬਿਮਾਰ ਹੋ ਜਾਣਗੇ। ਕਦੇ ਵੀ ਤੁਸੀਂ ਬੱਚਿਆਂ ਨੂੰ ਅੰਬ ਖਵਾਉਣੇ ਆ, ਭਾਵੇਂ ਚੂਪਣ ਵਾਲੇ ਅੰਬ ਨੇ, ਉਹ ਵੀ ਤੁਸੀਂ ਉਹਨਾਂ ਨੂੰ ਆਪ ਧਿਆਨ ਦੇ ਨਾਲ ਦੇਖ ਕੇ ਖਵਾਇਆ ਕਰੋ, ਤੇ ਨਹੀਂ ਤਾਂ ਫਿਰ ਆਪਾਂ ਇੱਕ ਬਿਮਾਰੀ ਨੂੰ ਸੱਦਾ ਦੇ ਸਕਦੇ ਹਾਂ। ਵੇਖੋ ਕਿਵੇਂ ਸੁੰਡ ਵਿੱਚ ਤੁਰੇ ਫਿਰਦੇ ਆ। ਮੈਨੂੰ ਤਾਂ ਇਹ ਵਾਲੇ ਅੰਬ ਨੂੰ ਵੇਖ ਕੇ ਅੰਬਾਂ ਤੋਂ ਹੀ ਨਫ਼ਰਤ ਜਿਹੀ ਹੋ ਗਈ। ਤੇ ਅਸੀਂ ਵੀ ਬੱਚਿਆਂ ਨੂੰ ਦੇਣ ਲੱਗੇ ਸੀਗੇ ਤੇ ਇਹ ਮੈਨੂੰ ਕਹਿੰਦੇ ਨੇ, ਅਸੀਂ ਹਮੇਸ਼ਾ ਇੱਦਾਂ ਹੀ ਇਹਨਾਂ ਨੂੰ ਬੱਚਿਆਂ ਨੂੰ ਕੱਟ ਕੇ ਹੀ ਦਿੰਦੇ ਹੁੰਦੇ ਹਾਂ ਅੰਬ, ਬਹੁਤ ਘੱਟ ਉਹਨਾਂ ਨੂੰ ਚੂਪਣ ਨੂੰ ਫੜਾਈਦੇ ਆ, ਇੱਦਾਂ ਕੱਟ ਕੇ ਅਸੀਂ ਉਹਨਾਂ ਨੂੰ ਫੜਾਉਂਦੇ ਹੁੰਦੇ ਹਾਂ। ਤੇ ਪਰ ਦੇਖੋ ਜੀ ਅੰਬ ਖਰਾਬ ਨਿਕਲ ਗਿਆ। ਤੇ ਧਿਆਨ ਰੱਖਿਆ ਕਰੋ, ਕੋਈ ਵੀ ਤੁਸੀਂ ਫਲ ਫਰੂਟ ਲੈ ਕੇ ਆਉਂਦੇ ਹੋ ਤਾਂ ਬੜੇ ਧਿਆਨ ਦੇ ਨਾਲ ਦੇਖ ਕੇ ਬੱਚਿਆਂ ਨੂੰ ਦਿਆ ਕਰੋ, ਕਿਉਂਕਿ ਅੱਜ ਕੱਲ੍ਹ ਤਾਂ ਬਿਮਾਰੀਆਂ ਊਂ ਹੀ ਬਹੁਤ ਜ਼ਿਆਦਾ ਵਧੀਆਂ ਪਈਆਂ ਵਾ, ਤੇ ਜੇ ਇੱਦਾਂ ਦੀ ਚੀਜ਼ ਆਪਾਂ ਖਾ ਲੈਂਦੇ ਹਾਂ ਤਾਂ ਦੇਖੋ ਫਿਰ ਆਪਣੀ ਹਾਲਤ ਕੀ ਹੋਊਗੀ। ਮੈਨੂੰ ਲੱਗਾ ਵੀ ਮੈਨੂੰ ਇਹ ਵਾਲੀ ਚੀਜ਼ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਨੀ ਚਾਹੀਦੀ ਆ, ਵੀ ਇੱਦਾਂ ਦੀਆਂ ਚੀਜ਼ਾਂ ਵੀ ਆਮ ਹੀ, ਇੱਕ ਤਾਂ ਬਰਸਾਤਾਂ ਦੇ ਦਿਨ ਚੱਲ ਰਹੇ ਨੇ ਤੇ ਬਾਕੀ ਚੀਜ਼ ਵੇਚਣ ਵਾਲੇ ਨੇ ਵੇਚ ਦੇਣੀ ਆ, ਉਹਨਾਂ ਨੇ ਕੋਈ ਕਿਹੜਾ ਵਿੱਚ ਵੜ ਕੇ ਦੇਖਿਆ ਹੁੰਦਾ ਵਾ। ਤੇ ਆਪਾਂ ਵੀ ਆਪਦੇ ਵੱਲੋਂ ਤਾਂ ਵਧੀਆ ਚੀਜ਼ ਵੇਖ ਕੇ ਹੀ ਲੈਂਦੇ ਹਾਂ, ਤੇ ਪਰ ਪਤਾ ਨਹੀਂ ਲੱਗਦਾ ਗਾ। ਹੁਣ ਉੱਪਰੋਂ ਜੇ ਛਿਲਕ ਵੇਖਾਂਗੇ ਇਹਦਾ ਤੇ ਉਹ ਬਿਲਕੁਲ ਨਹੀਂ ਪਤਾ ਲੱਗਦਾ ਗਾ ਵੀ ਅੰਬ ਇੱਦਾਂ ਵਿੱਚੋਂ ਸੁੰਡਾਂ ਵਾਲਾ ਵਾ। ਤੇ ਬਹੁਤ ਹੀ ਵਧੀਆ ਅੰਬ ਲੱਗਦਾ ਸੀਗਾ ਬਾਹਰੋਂ ਤਾਂ ਜ਼ਿਆਦਾ, ਦੇਖੋ ਵੇਖ ਕੇ ਆਪਾਂ ਕਹਿ ਦਿੰਦੇ ਵੀ ਉਵੇਂ ਆਪਾਂ ਕਹਿੰਦੇ ਪੋਲਾ ਹੋਇਆ ਵਿਆ ਵਾ, ਤੇ ਪਰ ਜਦੋਂ ਵਿੱਚੋਂ ਖੋਲ੍ਹ ਕੇ ਵੇਖਿਆ ਤਾਂ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਸੁੰਡ ਪਏ ਹੋਏ ਸੀਗੇ। ਸੋ ਧਿਆਨ ਰੱਖਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਹੋਰ ਵੀ ਅੱਗੇ ਲੋਕਾਂ ਨੂੰ ਪਤਾ ਲੱਗ ਸਕੇ। ਤੇ ਆਪਾਂ ਆਪਣੇ ਬੱਚਿਆਂ ਦੀ ਕੇਅਰ ਆਪਾਂ ਆਪ ਹੀ ਕਰਨੀ ਹੁੰਦੀ ਹੈ, ਕਿਸੇ ਨੇ ਤਾਂ ਬਾਹਰੋਂ ਆ ਕੇ ਕਰਨੀ ਨਹੀਂ, ਧਿਆਨ ਰੱਖਣਾ ਚਾਹੀਦਾ ਆਪਾਂ ਨੂੰ। ਬਸ ਜੀ ਇਹੀ ਕਹਿਣਾ ਸੀਗਾ ਵੀ ਬਹੁਤ ਹੀ ਜ਼ਿਆਦਾ ਆਪਾਂ ਨੂੰ ਹਰ ਇੱਕ ਚੀਜ਼ ਖਾਣ ਪੀਣ ਦੇ ਲਈ ਧਿਆਨ ਦੇਣ ਦੀ ਲੋੜ ਆ। ਤੇ ਆਪਾਂ ਖਾ ਪੀ ਲੈਂਦੇ ਹਾਂ ਉੱਦਾਂ ਚੀਜ਼ਾਂ, ਤੇ ਪਰ ਬਾਅਦ ਵਿੱਚ ਆਪਾਂ ਆਪਣੇ ਆਪ ਹੀ ਬਿਮਾਰੀਆਂ ਨੂੰ ਵੀ ਸੱਦਾ ਦਿੰਦੇ ਹਾਂ। ਸੋ ਹਰ ਇੱਕ ਚੀਜ਼ ਨੂੰ ਬਹੁਤ ਹੀ ਘੋਖ ਪਰਖ ਕਰਕੇ ਖਾਣਾ ਚਾਹੀਦਾ ਵਾ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।